ਕਿਉਂਕਿ ਗੁਰਮਤਿ ਨੂੰ ਜਦੋਂ ਸਮਝਣਾ ਹੋਵੇਗਾ, ਜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਝਣਾ ਹੈ ਤੇ ਭਾਈ ਗੁਰਦਾਸ ਜੀ ਨੂੰ ਪੜ੍ਹਨ ਤੋਂ ਬਿਨਾਂ ਸਮਝ ਨਹੀਂ ਆਏਗੀ। ਜਿਹੜੇ ਸਿੱਧੇ ਗਏ ਨੇ ਉਹਨਾਂ ਗੁਰੂ ਗ੍ਰੰਥ ਸਾਹਿਬ ਦੇ ਅੱਜ ਅਰਥ ਹੀ ਬਦਲ ਕੇ ਰੱਖ ਦਿੱਤੇ। ਸਿੱਧੇ ਗਏ ਨੇ। ਮਹਾਰਾਜ ਨੇ ਕਿਉਂ ਕਿਹਾ ਸੀ ਕੁੰਜੀ? ਭਾਈ ਗੁਰਦਾਸ ਜੀ ਨੂੰ ਕਿਹਾ ਵੀ ਚਾਬੀ। ਜਦੋਂ ਕਿਸੇ ਨੇ ਕਿਹਾ ਸੀ ਮਹਾਰਾਜ ਭਾਈ ਗੁਰਦਾਸ ਜੀ ਤੋਂ ਤੁਸੀਂ ਸਾਰੀ ਬਾਣੀ ਲਿਖਵਾਈ ਗੁਰੂ ਗ੍ਰੰਥ ਸਾਹਿਬ ਜੀ ਦੀ, ਤੇ ਉਹ ਵੀ ਐਸਾ ਸਿੱਖ ਹੈ ਜਿਹਨੇ ਕਦੀ ਕਿਹਾ ਹੀ ਨਹੀਂ ਵੀ ਮੇਰੇ ਵੀ ਚਾਰ ਸ਼ਬਦ ਵਿੱਚ ਪਾ ਦਿਓ, ਮੇਰਾ ਨਾਂ ਆ ਜਾਏਗਾ। ਕਿੱਡੀ ਵੱਡੀ ਕੁਰਬਾਨੀ ਹੈ। ਦੋ ਕੁ ਮਿੰਟ ਮੈਂ ਰੁਕ ਕੇ ਉਹ ਸਿੱਖ ਦੀ ਕੁਰਬਾਨੀ ਦਾ ਜ਼ਿਕਰ ਕਰ ਦਿਆਂ। ਅਸੀਂ ਕਹਿੰਦੇ ਹਾਂ ਸਿੱਖੀ ਦੀ ਜੁਗਤੀ ਕਿਹੜੀ ਹੈ? ਜੁਗਤੀ ਸਿੱਖਣੀ ਹੈ ਤੇ ਜਾ ਕੇ ਭਾਈ ਗੁਰਦਾਸ ਜੀ ਤੋਂ ਸਿੱਖ ਲਈਏ, ਜਿਨ੍ਹਾਂ ਨੇ ਦੋ ਸਾਲ ਕਲਮ ਫੜ ਕੇ ਲਗਾਤਾਰ ਗੁਰੂ ਗ੍ਰੰਥ ਸਾਹਿਬ ਲਿਖਿਆ, ਅਣਗਿਣਤ ਵਾਰਾਂ ਦੇ ਵਿੱਚ ਮਿਹਨਤ ਕਰਕੇ ਉਪਦੇਸ਼ ਦਿੱਤਾ ਤੇ ਕਵਿਤ ਲਿਖੇ, ਤੇ ਇੱਕ ਸਿੱਖੀ ਦਾ ਸਭ ਤੋਂ ਵੱਡਾ ਕੰਮ ਕੀਤਾ ਸੀ। ਜਿਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਗੱਦੀ ਤੇ ਬੈਠੇ ਸਨ, ਉਸ ਵੇਲੇ ਸਿੱਖੀ ਦਾ ਦੌਰ ਜਿਹੜਾ ਉਹ ਬੜਾ ਨਾਜ਼ੁਕ ਸੀ। ਲੋਕ ਬੇਵਿਸ਼ਵਾਸੀ ਵਿੱਚ ਚਲੇ ਗਏ ਸਨ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ਼ਹੀਦ ਹੋ ਚੁੱਕੇ ਸਨ। ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਅੰਮ੍ਰਿਤਸਰ ਛੱਡ ਕੇ ਭਾਈ ਕੀ ਡਰੌਲੀ ਜਾਣਾ ਪਿਆ ਸੀ। ਸਿੱਖ ਗੁਰੂ ਨੂੰ ਲੱਭਦੇ ਫਿਰਦੇ ਸਨ। ਬੇਵਿਸ਼ਵਾਸੀ ਦਾ ਦੌਰ ਸੀ ਜਿਹਦੇ ਵਿੱਚੋਂ ਅੱਜ ਤੁਸੀਂ ਲੰਘ ਰਹੇ ਹੋ। ਮੈਂ ਬੇਨਤੀ ਕਰਾਂ, ਜੇ ਤੁਸੀਂ ਗਹਿਰਾਈ ਵਿੱਚ ਜਾਓ ਤੇ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੱਦੀ ਤੇ ਬਹਿਣ ਦਾ ਸਮਾਂ ਅੱਜ ਸਿੱਖ ਕੌਮ ਦੇ ਸਿਰ ਤੇ ਚੱਲ ਰਿਹਾ। ਉਦੋਂ ਕੀ ਸੀ? ਬੇਵਿਸ਼ਵਾਸੀ। ਇੱਕ ਪਾਸੇ ਧੀਰ ਮਲੀਏ ਲੱਗੇ ਹੋਏ ਸਨ, ਰੋਜ਼ ਉਹ ਭੁਲੇਖੇ ਪਾਉਂਦੇ ਸਨ। ਇੱਕ ਪਾਸੇ ਰਾਮ ਰਾਈਏ ਲੱਗੇ ਸਨ, ਉਹ ਰੋਜ਼ ਭੁਲੇਖੇ ਪਾਉਂਦੇ ਸਨ। ਇੱਕ ਪਾਸੇ ਪ੍ਰਿਥੀ ਚੰਦ ਲੱਗਾ ਸੀ, ਉਹਦਾ ਪੁੱਤਰ ਮਿਹਰਬਾਨ, ਉਹ ਭੁਲੇਖੇ ਪਾਉਂਦਾ ਸੀ। ਕਿੰਨੇ ਬੰਦੇ ਭੁਲੇਖੇ ਪਾਉਣ ਵਾਲੇ ਸਨ। ਭੁਲੇਖੇ ਕਿਉਂ ਪਾਉਂਦੇ ਸਨ? ਵੀ ਉਸ ਸਿੱਖੀ ਤੋਂ ਵਿਸ਼ਵਾਸ ਉੱਠ ਜਾਏ। ਜਦੋਂ ਕਿਸੇ ਕੌਮ ਨੂੰ ਖਤਮ ਕਰਨਾ ਹੋਵੇ, ਉਹਦੇ ਵਾਸਤੇ ਸਭ ਤੋਂ ਵੱਡਾ ਹਥਿਆਰ ਹੈ ਉਸ ਕੌਮ ਦੀਆਂ ਮਰਿਆਦਾ, ਪਰੰਪਰਾਵਾਂ ਤੇ ਉਹਦੇ ਥਾਵਾਂ ਦੇ ਉੱਤੇ ਸ਼ੰਕੇ ਖੜੇ ਕਰ ਦਿਓ, ਕੌਮ ਵਿੱਚ ਆਪੇ ਦੁਬਿਧਾ ਪੈ ਜਾਏ। ਅੱਜ ਇਹ ਹੋ ਰਿਹਾ। ਸਭ ਤੋਂ ਵੱਡਾ ਹਥਿਆਰ ਸ਼ੰਕਾ ਤੇ ਚੀਜ਼ ਹੀ ਐਸੀ ਹੈ। ਅਸੀਂ ਪ੍ਰਸ਼ਾਦਾ ਛਕਦੇ ਹੋਈਏ, ਅੱਧਾ ਛਕ ਲਈਏ ਤੇ ਬੜਾ ਸਵਾਦ ਲੱਗੇਗਾ। ਉੱਤੋਂ ਕਿਸੇ ਨੇ ਆ ਕੇ ਜਿਹੜੀ ਰੋਟੀ ਤੂੰ ਖਾਣਾ ਪਿਆ ਇਹਦੇ ਵਿੱਚ ਤੇ ਕੱਲ ਦਾ ਖਰਾਬ ਦੁੱਧ ਸੀ ਤੇ ਇਹਦੇ ਬੜਾ ਖਰਾਬ ਭੋਜਨ ਹੈ, ਉਸੇ ਵੇਲੇ ਰੋਟੀ ਦਾ ਸਵਾਦ ਬਦਲ ਜਾਏਗਾ, ਦੁਬਿਧਾ ਪੈ ਗਈ। ਸਿੱਖ ਪਾਠ ਕਰ ਰਿਹਾ ਹੈ, ਸਿੱਖ ਨਿਤਨੇਮ ਕਰ ਰਿਹਾ, ਉਹਨੂੰ ਪਤਾ ਵੀ ਇਹ ਬਾਣੀ ਮੈਨੂੰ ਬਲ ਦੇ ਰਹੀ ਹੈ।
ਗੁਰੂ ਕੀ ਬਾਣੀ ਵਿੱਚ ਸ਼ਕਤੀ ਹੈ, ਪਾਵਰ ਹੈ, ਗਿਆਨ ਹੈ, ਸਾਰਾ ਕੁਝ ਹੈ। ਉੱਤੋਂ ਕੋਈ ਮੇਰੇ ਵਰਗਾ ਕਾਲੀ ਨੀਲੀ ਪੱਗ ਬੰਨ੍ਹ ਕੇ ਆ ਗਿਆ, ਹੱਥ ਵਿੱਚ ਹਜ਼ੂਰੀਆ ਫੜ ਕੇ, ਉਹਨੇ ਕਿਹਾ ਇਹ ਕਿਹੜਾ ਬਾਹਮਣਾਂ ਵਾਲਾ ਕੰਮ ਕਰਨਾ ਵੇ ਤੇ ਕਰਮ ਕਾਂਡ ਦੁਬਿਧਾ ਜ਼ਰੂਰ ਪੈ ਜਾਏਗੀ। ਮੈਂ ਦੁਬਿਧਾ ਪਈ ਵੇਖੀ, ਵੱਡੇ ਵੱਡੇ ਵੀਹ ਵੀਹ ਸਾਲ ਦੇ ਬੰਦੇ ਬਾਣੀ ਪੜ੍ਹਦੇ ਦੁਬਿਧਾ ਵਿੱਚ ਪੈ ਗਏ। ਕਿਉਂ? ਵਰਦੀ ਦਾ ਪ੍ਰਭਾਵ ਪੈਂਦਾ ਹੈ। ਇਸ ਲਈ ਇਹ ਸਮਾਂ ਜਿਹੜਾ ਸਿੱਖ ਕੌਮ ਤੇ ਚੱਲ ਰਿਹਾ ਹੈ, ਬੜੇ ਹੀ ਪਲਾਨ ਤਰੀਕੇ ਦੇ ਨਾਲ, ਬੜੀ ਹੀ ਜੁਗਤ ਦੇ ਨਾਲ ਜਿਹੜੇ ਕੰਮ ਤੁਸੀਂ ਕਰ ਰਹੇ ਹੋ ਉਹਨਾਂ ਕੰਮਾਂ ਤੇ ਸ਼ੰਕਾ ਪੈਦਾ ਕੀਤਾ ਜਾ ਰਿਹਾ ਹੈ, ਤਾਂ ਕਿ ਆਪਣੀ ਇਹਨੂੰ ਕਹਿੰਦੇ ਬੇਵਿਸ਼ਵਾਸੀ ਦੀ ਲਹਿਰ ਚਲਾਉਣੀ। ਸਰਕਾਰਾਂ ਚਲਾਉਂਦੀਆਂ ਰਹੀਆਂ ਬੇਵਿਸ਼ਵਾਸੀ ਦੀ ਲਹਿਰ ਚਲਾਉਣੀ।